ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮਨ ਰਾਮਗੜ੍ਹੀਆ ਇੱਕ ਵਾਰੀ ਫਿਰ ਤੋਂ ਹਾਜ਼ਰ ਬਿਲਕੁਲ ਫਰੈਸ਼ ਔਰ ਡਾਇਰੈਕਟ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਜੀ ਹਾਂ ਦੋਸਤੋ, ਪੰਜਾਬ ਨਗਰ ਨਿਗਮ ਜਲੰਧਰ ਰਿਕਰੂਟਮੈਂਟ ਦੋ ਹਜ਼ਾਰ ਪੱਚੀ ਡਾਇਰੈਕਟ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ। ਬਿਲਕੁਲ ਨਵੀਂ ਤੇ ਬੰਪਰ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ। ਇਸ ਭਰਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਿਖਤੀ ਪੇਪਰ ਤੁਹਾਡਾ ਨਹੀਂ ਲਿਆ ਜਾਵੇਗਾ। ਬਿਹਾਲ ਫੋਨ ਇੰਟਰਵਿਊ ਤੇ ਤੁਹਾਡੀ ਸਿਲੈਕਸ਼ਨ ਹੋ ਜਾਵੇਗੀ। ਜੀ ਹਾਂ ਦੋਸਤੋ, ਆਲ ਓਵਰ ਪੰਜਾਬ ਤੇਈ ਜ਼ਿਲ੍ਹਿਆਂ ਦੇ ਉਮੀਦਵਾਰ ਦੇ ਵਿੱਚ ਆਪਣਾ ਫਾਰਮ ਭਰ ਸਕਦੇ ਨੇ। ਸੋ ਵੀਡੀਓ ਲਾਸਟ ਤੱਕ ਜ਼ਰੂਰ ਤੋਂ ਜ਼ਰੂਰ ਵਾਚ ਕਰ ਲਿਓ, ਜਿਹਨਾਂ ਸਾਰੇ ਹੀ ਡਾਊਟ ਆ ਜਿਹੜੇ ਤੁਹਾਡੇ ਚੰਗੀ ਤਰ੍ਹਾਂ ਕਲੀਅਰ ਹੋ ਜਾਣਗੇ। ਸਭ ਤੋਂ ਪਹਿਲੇ ਡਿਪਾਰਟਮੈਂਟ ਦੀ ਦੋਸਤੋ ਗੱਲ ਕਰਾਂਗੇ, ਨਗਰ ਨਿਗਮ ਜਲੰਧਰ, ਡਾਕਟਰ ਬੀ ਆਰ ਅੰਬੇਦਕਰ ਪ੍ਰਸ਼ਾਸਕੀ ਕੰਪਲੈਕਸ, ਨਹਿਰੂ ਗਾਰਡਨ, ਜਲੰਧਰ। ਫੋਨ ਨੰਬਰ ਦਿੱਤੇ ਹੋਏ ਨੇ, ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਜੀ। ਈਮੇਲ ਆਈਡੀ ਔਰ ਵੈਬਸਾਈਟ ਦੀ ਵੀ ਜਾਣਕਾਰੀ ਦਿੱਤੀ ਗਈ ਹੈ। ਛੱਬੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਦੋਸਤੋ ਜਾਰੀ ਕਰ ਦਿੱਤਾ ਗਿਆ ਸੀ ਔਰ ਅੱਗੇ ਜਾਣਕਾਰੀ ਦਿੱਤੀ ਗਈ ਹੈ ਇਹਦੇ ਵਿੱਚ ਨਗਰ ਨਿਗਮ ਜਲੰਧਰ ਵੱਲੋਂ ਗਿਆਰਾਂ ਛਿਆਨਵੇਂ ਦਰਜਾ ਚਾਰ ਅਸਾਮੀਆਂ ਦੀ ਰੈਗੂਲਰ ਭਰਤੀ। ਦੋਸਤੋ, ਭਰਤੀ ਜਿਹੜੀ ਰੈਗੂਲਰ ਮੋਡ ਤੇ ਰਹਿਣ ਵਾਲੀ ਹੈ, ਸੋ ਇਸ ਵਾਰੀ ਤੁਸੀਂ ਆਪਣਾ ਫਾਰਮ ਜ਼ਰੂਰ ਭਰ ਲੈਣਾ ਹੋਵੇਗਾ। ਰੈਗੂਲਰ ਭਰਤੀ ਕਰਨ ਲਈ ਪ੍ਰਿਆਰਥੀਆਂ ਪਾਸੋਂ ਅਰਜ਼ੀਆਂ ਦੀ ਜਿਹੜੀ ਮੰਗ ਕੀਤੀ ਜਾਂਦੀ ਹੈ। ਇਹਨਾਂ ਅਸਾਮੀਆਂ ਦੀ ਭਰਤੀ ਲਈ ਐਪਲੀਕੇਸ਼ਨ ਫਾਰਮ ਡਾਊਨਲੋਡ ਕਰਨ ਦੀ, ਅਸਾਮੀਆਂ ਨੂੰ ਅਪਲਾਈ ਕਰਨ ਦੀ ਫੀਸ, ਐਪਲੀਕੇਸ਼ਨ ਆਦਿ ਮੈਨੂਅਲ ਜਾਂ ਜਮ੍ਹਾਂ ਕਰਵਾਉਣ ਦੀ ਕਿਤੇ ਜਮ੍ਹਾਂ ਕਰਾਉਣ ਦੀ ਜਿਹੜੀ ਨਿਸ਼ਚਿਤ ਸਥਾਨ ਹੈ, ਵੇਰਵਾ ਆਦਿ ਨਗਰ ਨਿਗਮ ਦੀ ਵੈਬਸਾਈਟ ਤੇ ਦੋਸਤੋ ਦੇਖੀ ਜਾ ਸਕਦੀ ਸਾਰੀ ਜਾਣਕਾਰੀ। ਪੋਸਟਾਂ ਦੋਸਤੋ ਨੋਟ ਡਾਊਨ ਕਰ ਲੈਣੀਆਂ ਨੇ। ਸਭ ਤੋਂ ਪਹਿਲੀ ਪੋਸਟ ਰਹੇਗੀ ਗਾਰਡਨ ਬੇਲਦਾਰ ਮਾਲੀ ਦੀ, ਚਾਰ ਸੌ ਛੇ ਪੋਸਟਾਂ ਰਹਿਣਗੀਆਂ। ਦੂਜੀ ਪੋਸਟ ਹੈ ਸਫਾਈ ਸੇਵਕ, ਚਾਰ ਸੌ ਚਾਲੀ ਸਫਾਈ ਸੇਵਕ ਦੋਸਤੋ ਰੱਖੇ ਜਾਣੇ ਨੇ। ਤੀਜੀ ਪੋਸਟ ਹੈ ਸੀਵਰਮੈਨ ਦੀ, ਇੱਕ ਸੌ ਪੈਂਹਠ ਸੀਵਰਮੈਨ ਰੱਖੇ ਜਾਣੇ ਨੇ। ਚੌਥੀ ਪੋਸਟ ਹੈ ਰੋਡ ਬੇਲਦਾਰ ਦੀ, ਇੱਕ ਸੌ ਸੱਠ ਰੱਖੇ ਜਾਣੇ ਨੇ ਔਰ ਪੰਜਵੀਂ ਪੋਸਟ ਹੈ ਫਿੱਟਰ ਕੂਲੀ ਦੀ, ਪੱਚੀ ਪੋਸਟਾਂ ਇਹਦੇ ਵਿੱਚ ਰਹਿਣਗੀਆਂ। ਟੋਟਲ ਮਿਲਾ ਕਰਕੇ ਗਿਆਰਾਂ ਸੌ ਛਿਆਨਵੇਂ ਪੋਸਟਾਂ ਦੋਸਤੋ ਇਸ ਵਿੱਚ ਆਊਟ ਕਰ ਦਿੱਤੀਆਂ ਗਈਆਂ ਨੇ। ਅੱਗੇ ਦੋਸਤੋ ਗੱਲ ਗੱਲ ਕਰਾਂਗੇ ਭਰਤੀ ਲਈ ਅਰਜੀ ਫਾਰਮ ਨੂੰ ਵੈਬਸਾਈਟ ਤੇ ਡਾਊਨਲੋਡ ਕਰਨ ਦੀ ਸ਼ੁਰੂਆਤੀ ਮਿਤੀ। ਆਫਲਾਈਨ ਮੋਡ ਤੋਂ ਦੋਸਤੋ ਫਾਰਮ ਰਹਿਣਗੇ, ਦਸ ਇੱਕ ਤੋਂ ਛੱਬੀ ਤੋਂ ਡਾਊਨਲੋਡ ਹੋਣਗੇ ਤੇ ਬਾਕੀ ਨਗਰ ਨਿਗਮ ਤੋਂ ਜਦੋਂ ਤੁਸੀਂ ਜਮ੍ਹਾਂ ਕਰਵਾਉਣ ਦੀ ਤਰੀਕ ਆ ਪੰਜ ਇੱਕ ਛੱਬੀ ਤੋਂ ਲੈ ਕੇ ਸਤਾਈ ਦੋ ਦੋ ਹਜ਼ਾਰ ਛੱਬੀ ਤੱਕ ਇਹਨਾਂ ਫਾਰਮਾਂ ਨੂੰ ਦੋਸਤੋ ਤੁਸੀਂ ਆਫਲਾਈਨ ਮੋਡ ਤੋਂ ਅਪਲਾਈ ਕਰ ਸਕਦੇ ਜੇ। ਆਫਲਾਈਨ ਮੋਡ ਤੋਂ ਅਪਲਾਈ ਹੋਣਗੇ। ਫਿਲਹਾਲ ਇਹਦੇ ਵਿੱਚ ਜਿਹੜੀ ਪੇ ਸਕੇਲ ਆ ਅਠਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੱਸੀ ਗਈ ਹੈ ਔਰ ਕੁਆਲੀਫਿਕੇਸ਼ਨ ਦੀ ਜਾਣਕਾਰੀ ਨਹੀਂ ਦਿੱਤੀ ਗਈ ਕਿਉਂਕਿ ਸ਼ੋਰਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਜਦੋਂ ਵੀ ਫੁੱਲ ਨੋਟੀਫਿਕੇਸ਼ਨ ਆਊਟ ਹੋਵੇਗਾ ਤਾਂ ਮੈਂ ਉਹਦੀ ਵੀ ਜਾਣਕਾਰੀ ਫੁੱਲ ਡਿਟੇਲ ਤੇ ਵੀਡੀਓ ਬਣਾ ਕੇ ਆਪਣੇ ਅਫੀਸ਼ੀਅਲ YouTube channel ਤੇ ਜ਼ਰੂਰ ਅਪਲੋਡ ਕਰਾਂਗਾ। ਬਾਕੀ ਦੋਸਤੋ, ਮੈਂ ਆਸ ਕਰਦਾ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ। ਜੇ ਵੀ ਜੇਕਰ ਕੋਈ ਕਿਸੇ ਦਾ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੋਸਤੋ ਲਿਖ ਦੇਣਾ, ਰਿਪਲਾਈ ਮੈਂ ਦੋਸਤੋ ਜ਼ਰੂਰ ਕਰਾਂਗਾ। ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ। ਜੇਕਰ ਤੁਸੀਂ ਉਹਨਾਂ ਨੂੰ ਵੇਖਣਾ ਜਾਂ ਫਾਰਮ ਭਰਵਾਉਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ WhatsApp group ਦਾ ਲਿੰਕ, Telegram group ਦਾ ਲਿੰਕ, Instagram group ਦਾ ਲਿੰਕ ਦੇ ਦਿੱਤਾ, ਉਹਨਾਂ ਨੂੰ ਜੁਆਇਨ ਕਰੋ। ਘਰੇ ਬੈਠੇ ਆਪਣੋ ਸਾਡਾ ਸਾਡੇ ਕੋਲ ਆਪਣਾ ਫਾਰਮ ਭਰਵਾਓ ਤੇ ਡੇਲੀ ਜੌਬਸ ਨਾਲ ਅਲਰਟ ਨਾਲ ਤੁਸੀਂ ਜੁੜ ਸਕਦੇ ਹੋ। ਹੁਣ ਮਿਲਦੇ ਕਿਸੇ ਨੈਕਸਟ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।